Alberta ਸਰਕਾਰ ਨੇ ਸੋਮਵਾਰ ਨੂੰ ਚਾਰਟਰ ਦੇ ਨਾਟਵਿਥਸਟੈਂਡਿੰਗ ਕਲੌਜ਼ ਦੀ ਵਰਤੋਂ ਕਰਕੇ ਹੜਤਾਲ ਤੇ ਗਏ 51,000 ਅਧਿਆਪਕਾਂ ਨੂੰ ਕੰਮ ਤੇ ਵਾਪਸ ਬੁਲਾਉਣ ਦੇ ਲਈ ਇੱਕ ਬਿੱਲ ਪੇਸ਼ ਕੀਤਾ ਹੈ। ਇਸ ਦੇ ਨਾਲ ਸੂਬੇ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਹੜਤਾਲ ਖਤਮ ਹੋ ਗਈ ਅਤੇ ਅੱਜ ਤੋਂ ਵਿਦਿਆਰਥੀ ਵਾਪਸ ਸਕੂਲ ਜਾਣਗੇ। 27 ਅਕਤੂਬਰ ਨੂੰ ਸਰਕਾਰ ਨੇ ਬੈਕ ਟੂ ਵਰਕ ਬਿੱਲ ਪੇਸ਼ ਕੀਤਾ ਅਤੇ ਇਸ ਫੈਸਲੇ ਦੇ ਨਾਲ ਸੂਬੇ ਦੇ 51,000 ਤੋਂ ਵੱਧ ਟੀਚਰਾਂ ਨੂੰ ਅੱਜ ਤੋਂ ਸਕੂਲ ਵਾਪਸ ਜਾਣ ਦਾ ਹੁਕਮ ਦਿੱਤਾ ਗਿਆ ਹੈ। ਟੀਚਰਾਂ ਦੀ ਹੜਤਾਲ ਮੁੱਖ ਤੌਰ ਤੇ ਕਲਾਸਾਂ ਦੇ ਵਧਦੇ ਹੋਏ ਸਾਈਜ਼ ਅਤੇ ਵਿਸ਼ੇਸ਼ ਜ਼ਰੂਰਤਾਂ ਵਾਲੇ ਵਿਦਿਆਰਥੀਆਂ ਦੇ ਲਈ ਸਹਾਇਤਾ ਦੀ ਕਮੀ ਸੀ। ਬਿੱਲ ਦੇ ਅਨੁਸਾਰ ਟੀਚਰਾਂ ਨੂੰ 4 ਸਾਲਾਂ ਦੇ ਵਿੱਚ 12% ਤਨਖਾਹ ਦੇ ਵਿੱਚ ਵਾਧਾ ਮਿਲੇਗਾ ਅਤੇ ਸਰਕਾਰ ਨੇ 3000 ਹੋਰ ਨਵੇਂ ਅਧਿਆਪਕ ਅਤੇ 1500 ਐਜੂਕੇਸ਼ਨਲ ਅਸਿਸਟੈਂਟ ਭਰਤੀ ਕਰਨ ਦਾ ਵਾਅਦਾ ਵੀ ਕੀਤਾ ਹੈ। ਜੇਕਰ ਕੋਈ ਅਧਿਆਪਕ ਹੁਣ ਹੜਤਾਲ ਜਾਰੀ ਰੱਖਦਾ ਹੈ, ਤਾਂ ਉਸ ਨੂੰ $500 ਪ੍ਰਤੀ ਦਿਨ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ, ਜਦੋਂ ਕਿ ਟੀਚਰ ਯੂਨੀਅਨ ਨੂੰ $5 ਲੱਖ ਪ੍ਰਤੀ ਦਿਨ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਇਸ ਐਲਾਨ ਤੋਂ ਬਾਅਦ ਕੈਲਗਰੀ ਦੇ ਵਿੱਚ ਕੁਝ ਮਾਪਿਆਂ ਦੇ ਲਈ ਇਹ ਰਾਹਤ ਭਰੀ ਖਬਰ ਹੈ, ਕਿਉਂਕਿ ਇਸ ਹੜਤਾਲ ਦੇ ਕਾਰਨ ਲਗਭਗ 7.5 ਲੱਖ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਸੀ। ਹਾਲਾਂਕਿ ਕੁਝ ਮਾਪੇ ਇਸ ਫੈਸਲੇ ਤੋਂ ਚਿੰਤਿਤ ਵੀ ਹਨ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਹੁਣ ਕਿਸ ਮਾਹੌਲ ਦੇ ਵਿੱਚ ਵਾਪਸ ਭੇਜ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਧਿਆਪਕਾਂ ਦੀਆਂ ਮੰਗਾਂ ਤੇ ਧਿਆਨ ਦੇਣਾ ਵੀ ਜ਼ਰੂਰੀ ਹੈ। ਇਹ